ਲਓ ਵੀਰ ਜੀ, ਆਹ ਕਬੂਤਰ ਹੈਗੇ, ਦੋ ਜੋੜੇ ਹੈਗੇ ਆ। ਠੀਕ ਹੈ, ਸ਼ੌਂਕ ਕਰ ਲਓ ਮੇਰੇ ਭਰਾ। ਆਹ ਪਾਰ ਦਾ ਕਬੂਤਰ, ਇਹਨੂੰ ਗੱਟੀ ਲੱਗੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬੋਰਡਰ ਵੱਲੋਂ ਸਾਰੇ ਭਰਾਵਾਂ ਨੂੰ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਦੋਸਤੋ, ਅੱਜ ਆਪਾਂ ਤੁਹਾਡੇ ਲਈ ਦੋ ਪੇਅਰ ਲੈ ਕੇ ਆਏ ਹਾਂ ਤੇ ਜਿਸ ਵੀਰ ਨੂੰ ਚਾਹੀਦੇ ਹੋਣ ਆਪਣੇ ਨਾਲ ਜ਼ਰੂਰ ਕੰਟੈਕਟ ਕਰੇ ਜੀ। ਤੇ ਲਓ ਜੀ, ਹੁਣ ਤੁਹਾਨੂੰ ਆਪਾਂ ਨਾਲੇ ਉਹਨਾਂ ਦਾ ਸ਼ੌਂਕ ਕਰਾਵਾਂਗੇ, ਨਾਲੇ ਆਪਣੇ ਜਿਹੜੇ ਸਪੋਰਟਰ ਭਰਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸੋ ਆਹ ਆਪਣੇ ਕੋਲ ਪੇਅਰ ਆ। ਲਓ ਜੀ ਦੋਸਤੋ, ਜਿੰਨੇ ਆਪਣੇ ਭਰਾ ਸਾਰੇ ਭਰਾਵਾਂ ਦਾ ਧੰਨਵਾਦ ਜੀ। ਸਭ ਤੋਂ ਪਹਿਲਾਂ ਕਬੂਤਰ ਦੀ ਅੱਖ ਦਾ ਸ਼ੌਂਕ ਕਰੋ। ਠੀਕ ਹੈ ਜੀ, ਆ ਲਓ ਜੀ ਅੱਖ ਤੁਹਾਨੂੰ ਕਲੀਅਰ ਕਰਕੇ ਦਿਖਾਉਂਦੇ ਹਾਂ। ਲਓ ਜੀ ਦੋਸਤੋ, ਆਹ ਅੱਖ ਆ ਕਬੂਤਰ ਦੀ, ਚੰਗੀ ਦਾ ਸ਼ੌਂਕ ਕਰ ਲਓ ਮੇਰੇ ਭਰਾ। ਇਹ ਆਪਣੇ ਜੀ ਅਮਰਪਾਲ ਸਿੰਘ ਜੀ ਮਜੀਠੇ ਤੋਂ, ਅਮਰਪਾਲ ਸਿੰਘ ਜੀ ਖੇਮਕਰਨ ਤੋਂ, ਹੁੰਦਲ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਰੇਕ ਵੀਡੀਓ ਆਪਣੇ ਕਮੈਂਟ ਕਰਦੇ ਆ। ਆਪਣੇ ਉਸਤਾਦ ਕੱਲੂ ਮਾਲ ਜੀ, ਉਹਨਾਂ ਦਾ ਧੰਨਵਾਦ। ਵਿਜੇ ਬਾਊ ਜੀ ਆ ਗੁਰਦਾਸਪੁਰ ਤੋਂ ਆ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਆਹ ਦੋਸਤੋ ਕਬੂਤਰ ਜੀ, ਇਹ ਜਿਹੜਾ ਦੋਸਤੋ ਪਾਰ ਦਾ ਕਬੂਤਰ ਆ, ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਇਹਦੇ ਆ ਦੇਖੋ ਪੱਕੀ ਕੜੀ ਪਈ ਜੇ, ਨਾ ਇਹ ਲੱਥਦੀ ਆ ਨਾ ਹੀ ਇਹਨੂੰ ਕੋਈ ਲਾਹ ਸਕਦਾ। ਠੀਕ ਹੈ ਜੀ, ਤੇ ਕੜੀ ਦਾ ਨੰਬਰ ਹੈਗਾ ਤੇਰਾਂ। ਕਲੀਅਰ ਕਰ ਦਿਓ ਮੈਂ ਇੱਥੇ ਮਾਰ। ਲਓ ਵੀਰ ਜੀ, ਆਹ ਵੇਖ ਲਓ ਤੇਰਾਂ ਨੰਬਰ ਦੀ ਇਹਨੂੰ ਕੜੀ ਪਈ ਹੈ, ਪੱਕੀ ਕੜੀ ਪਈ ਹੈ। ਤੇ ਜਦੋਂ ਇਹ ਕਬੂਤਰ ਆਇਆ ਸੀ ਤੇ ਇਹਦੇ ਮਲਕੀ ਮੋਹਰਾਂ ਵੀ ਕਹਿੰਦੇ ਹੈਗੀਆਂ ਸੀ ਜੇ, ਪਰ ਹੁਣ ਜਿਹੜੀਆਂ ਨਹੀਂ ਹੈਗੀਆਂ। ਵੀ ਹੁਣ ਜਿਹੜਾ ਕਬੂਤਰ ਆ, ਆਹ ਲਓ ਜੀ ਵੇਖ ਲਓ ਜੀ, ਇੱਕ ਪੱਤਾ ਬਿਲਕੁਲ ਦੁੰਮ ਜੇ। ਤੇ ਪਰ ਬਾਈ ਤੁਹਾਨੂੰ ਦਿਖਾਉਂਦਾ। ਆਹ ਲਓ ਜੀ, ਚੈੱਕ ਕਰ ਲਓ ਪਰ ਬਾਈ। ਠੀਕ ਹੈ, ਤੇ ਆਹ ਦੇਖੋ ਜੀ ਇਹਦੇ ਪੰਜੇ, ਪੰਜਿਆਂ ਦਾ ਵੀ ਸ਼ੌਂਕ ਕਰ ਲਓ। ਠੀਕ ਹੈ ਜੀ, ਆਹ ਦੋਸਤੋ ਕਬੂਤਰ ਆ, ਆਹ ਚੈੱਕ ਕਰੋ ਜੀ। ਠੀਕ ਹੈ, ਤੇ ਤੁਹਾਨੂੰ ਛੱਡ ਕੇ ਜਿਹੜਾ ਸ਼ੌਂਕ ਕਰਾਉਂਦੇ ਆ।
ਹਾਂ, ਮੈਨੂੰ ਇੱਥੇ ਆ ਰਾਣਾ
ਲਓ ਜੀ, ਆਹ ਕਬੂਤਰ ਆ। ਠੀਕ ਹੈ ਜੀ, ਆਹ ਖਲੋਣੀ ਖਲੋਣੀ ਵੇਖ ਲਓ। ਤੇ ਇਸ ਤੋਂ ਬਾਅਦ ਜਿਹੜੀ ਇਹਦੇ ਨਾਲ ਮਾਦੀ ਆ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਨਹੀਂ, ਲਓ ਜੀ, ਆਹ ਆਖੇ ਦੀ ਸ਼ੌਂਕ ਕਰ ਲਓ, ਵਿਚਕਾਰ ਸੈਂਟਰ 'ਚ ਮਾਰ। ਠੀਕ ਹੈ ਜੀ, ਆਹ ਅੱਖ ਜੀ ਇਹਦੀ ਸ਼ੌਂਕ ਕਰ ਲਓ ਆਪਣੇ ਭਰਾ ਸਾਰੇ।
ਬਣਾ ਰਹੇ।
ਲਓ ਜੀ ਦੋਸਤੋ, ਆਹ ਅੱਖ ਜੇ ਇਹਦੀ, ਸ਼ੌਂਕ ਕਰੀ ਜਾਓ ਮੇਰੇ ਵੀਰ। ਓਕੇ ਜੀ। ਤੇ ਪਰ ਕੱਟੇ ਆ ਕਿਉਂਕਿ ਪੁਰਾਣੇ ਪਹਿਲਾਂ ਦੇ ਜੇਠ ਦੇ ਕਬੂਤਰ, ਚਲੋ ਪਹਿਲਾਂ ਦੇ ਆਏ ਆ। ਤੇ ਲਓ ਜੀ, ਆਹ ਕਬੂਤਰੀ ਹੈ। ਇਹਦੇ ਦੋਸਤੋ ਥੋੜ੍ਹਾ ਜਿਹਾ ਹੈ ਪੈਰ 'ਚ ਹੈਗਾ ਜੀ, ਉਹ ਮੈਂ ਭਰਾਵਾਂ ਨੂੰ ਪਹਿਲਾਂ ਹੀ ਦੱਸਦਾ। ਫੀਮੇਲ ਉੱਦਾਂ ਚੰਗੀ ਆ, ਆਹ ਥੋੜ੍ਹਾ ਜਿਹਾ ਮਤਲਬ ਕਿ ਇੱਕੋ ਲੌਂਦਰ ਜੀ ਆ ਜਿਹੜੀ, ਉਹ ਸਾਈਡ ਤੋਂ ਥੋੜ੍ਹੀ ਜਿਹੀ ਟੇਢੀ ਆ, ਬਾਕੀ ਬਿਲਕੁਲ ਸੈੱਟ ਆ। ਆਹ ਜੋੜਾ ਹੈਗਾ ਜੀ। ਇਸ ਤੋਂ ਬਾਅਦ ਜਿਹੜਾ ਹੋਰ ਹੈਗਾ ਵਾ, ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ। ਇੱਕ ਪੇਅਰ ਆਪਣੇ ਕੋਲ ਹੋਰ ਹੈ ਜੀ। ਲਓ ਜੀ ਦੋਸਤੋ, ਇੱਕ ਆਹ ਹੈਗਾ ਜੀ। ਤੇ ਆਪਣੇ ਜਿਹੜੇ ਆ ਗੁਰਦੇਵ ਭਾਜੀ, ਉਹਨਾਂ ਦਾ ਵੀ ਧੰਨਵਾਦ। ਸਤਿੰਦਰ ਸਿੰਘ ਬਾਜਵਾ ਜੀ, ਮਨਜੀਤ ਸਿੰਘ ਫੌਜੀ ਸਾਹਿਬ, ਉਹਨਾਂ ਦਾ ਵੀ ਧੰਨਵਾਦ। ਬੱਗਾ ਉਸਤਾਦ ਭਾਗਾ ਫੌਜੀ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਇੱਧਰ ਰਾਜ ਫੌਜੀ ਸਾਹਿਬ, ਉਹਨਾਂ ਦਾ ਧੰਨਵਾਦ ਹੈ ਜੀ। ਖੇਮਕਰਨ ਤੋਂ ਜੀ ਆਪਣੇ ਵੀਰ, ਉਹਨਾਂ ਦਾ ਵੀ ਧੰਨਵਾਦ, ਫੌਜੀ ਸਾਹਿਬ ਵੀ। ਸੋ ਆਪਣੇ ਠੀਕ ਹੈ ਜੀ, ਪਰ ਦਾ ਸ਼ੌਂਕ ਕਰਾ ਦਿਓ। ਤੇ ਲਓ ਜੀ, ਪਰ ਦਾ ਤੁਹਾਨੂੰ ਸ਼ੌਂਕ ਕਰਾਤਾ। ਉਸਤਾਦ ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਜੋਬਨ ਵੀਰ ਆ, ਸੰਜੀਵ ਚੌਹਾਨ ਜੀ ਆ, ਨਵ ਭਾਜੀ ਜਿਹੜੇ ਆਪਣੇ ਨਵੇਂ ਆਪਣੇ ਨਾਲ ਜੁੜੇ ਆ, ਉਹਨਾਂ ਦਾ ਵੀ ਧੰਨਵਾਦ ਹੈ ਜੀ, ਜਿਹੜੇ ਤਰਨ ਤਾਰਨ ਤੋਂ ਆ ਤੇ ਪੱਟੀ ਤੋਂ ਆ ਜਿਹੜੇ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਲਓ ਜੀ, ਆਹ ਕਬੂਤਰ ਹੈਗਾ ਜੀ, ਇਹਦੇ ਨਾਲ ਜਿਹੜੀ ਮਾਦੀ ਲੱਗੀ ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਠੀਕ ਹੈ ਜੀ। ਇਹ ਜਿਹੜੇ ਜੋੜੇ ਆ, ਇਹ ਦੋਸਤੋ ਸੇਲ ਹੈਗੇ ਆ। ਲਓ ਜੀ, ਨਾਲ ਆਹ ਫੀਮੇਲ ਲੱਗੀ ਜੇ, ਇਹਦੀ ਅੱਖ ਦਾ ਸ਼ੌਂਕ ਕਰ ਲਓ ਜੀ। ਜੋਬਨ ਵੀਰ ਆ ਜੀ ਆਪਣਾ ਢੀਂਗਰਾ ਕਲੋਨੀ ਦਾ, ਮਿੱਠੂ ਵੀਰ ਤੇ ਆਕਾਸ਼ ਵੀਰ ਜੀ ਆ ਜੀ ਚੀਨੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਉਸਤਾਦ ਆਪਣੇ ਜਿੰਨੇ ਵੀ ਆਪਣੇ ਸਪੋਰਟਰ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਠੀਕ ਹੈ ਜੀ। ਲਓ ਜੀ, ਆਹ ਫੀਮੇਲ ਜੇ, ਇਹਦੇ ਥੋੜ੍ਹੇ ਜਿਹੇ ਕਲਰ ਲੱਗੇ ਹੈਗੇ ਆ ਕਿ ਇੱਕ ਸਾਈਡ ਇਹਦੇ ਕਲਰ ਲੱਗਾ, ਆਪਾਂ ਨੀਲਾ ਆ, ਫਿੱਕਾ ਆ, ਇਹ ਦਿਖਾ ਦਿੰਦੇ ਆ। ਠੀਕ ਹੈ ਜੀ। ਬਾਕੀ ਜਿਹੜੇ ਕਲਰਾਂ ਤੋਂ ਬਗੈਰ ਹੀ ਹੈਗੇ ਕਬੂਤਰ। ਆਹ ਫੀਮੇਲ ਦੇ ਨਾਲ ਚੈੱਕ ਕਰ ਲਓ, ਟੈਡੀਆਂ ਦੇ ਵਿੱਚੋਂ ਫੀਮੇਲ ਜੇ ਤੇ ਟੈਡੀਆਂ ਦੇ ਵਿੱਚੋਂ ਨਰ ਜੇ। ਬਾਕੀ ਉਹ ਲਾਲ ਅੱਖਾਂ 'ਚੋਂ ਕਮੱਗਰ ਜੇ ਤੇ ਨਾਲ ਹੀ ਆ ਮਾਦੀ ਹੈਗੀ ਆ। ਠੀਕ ਹੈ ਜੀ। ਤੇ ਆਹ ਮਾਦੀ ਦੇ ਬਸ ਆ ਨੌਂਦਰ ਜੀ ਦਾ ਇਦਾਂ ਕਹਿੰਦੇ, ਬਾਕੀ ਬਿਲਕੁਲ ਓਕੇ ਮਾਦੀ ਆ। ਕੋਈ ਤੁਰਨ ਬਾਕੀ ਤੁਰਨ ਫਿਰਨ 'ਚ ਕੋਈ ਇਹਨੂੰ ਮੁਸ਼ਕਲ ਨਹੀਂ ਹੈਗੀ ਜੀ। ਠੀਕ ਹੈ ਜੀ। ਆਹ ਕਬੂਤਰ ਚੈੱਕ ਕਰ ਲਓ, ਆਹ ਪੀਸ ਹੈਗੇ ਜੀ। ਹਲਾਈ ਮੰਨਿਆ ਤੋਰ ਕੇ ਇੱਧਰ। ਆਹ ਲਓ ਜੀ, ਜਿਸ ਵੀਰ ਨੂੰ ਵੀ ਚਾਹੀਦੇ ਹੋਣ ਆਪਣੇ ਨਾਲ ਕੰਟੈਕਟ ਕਰ ਲਏ ਜੀ। WhatsApp number ਜੇ ਆਪਣਾ six two three nine six four four zero eight one ਜੀ। ਠੀਕ ਹੈ ਜੀ। ਤੇ ਇਹ 'ਤੇ ਆਪਣਾ WhatsApp number ਚੱਲਦਾ ਜੀ। ਤੇ ਆਪਾਂ ਵੀਰ ਨੂੰ ਜਿਹੜਾ ਵੀ ਆਪਾਂ ਨੂੰ, ਠੀਕ ਹੈ ਜੀ, ਕਹੇਗਾ, ਆਪਾਂ ਉਹਨੂੰ ਸੈਂਡ ਮਤਲਬ ਕਿ ਦੇ ਦਾਂਗੇ ਜੀ।
ਲਓ ਜੀ, ਉਮੀਦ ਹੈ ਜੀ ਅੱਜ ਦੀ ਜਿਹੜੀ ਵੀਡੀਓ ਭਰਾਵਾਂ ਨੂੰ ਚੰਗੀ ਲੱਗੀ ਹੋਊਗੀ ਤੇ ਜਿਹੜੇ ਭਰਾਵਾਂ ਦੇ ਨਾਂ ਰਹਿ ਗਏ, ਆਪਾਂ ਨੈਕਸਟ ਵੀਡੀਓ 'ਚ ਉਹਨਾਂ ਦੇ ਨਾਂ ਆਪਾਂ ਜ਼ਰੂਰ ਲਵਾਂਗੇ ਜੀ, ਕਿਉਂਕਿ ਜਦੋਂ ਆਪਾਂ ਅਰਮਾਨ ਨਾਲ ਤਰੀਕੇ ਨਾਲ ਵੀਡੀਓ ਬਣਾਈ ਦੀ ਹੈ, ਜ਼ਰੂਰ ਭਰਾਵਾਂ ਦੇ ਸਾਰੇ ਨਾਂ ਲਈਦੇ ਆ, ਜਿਹੜੇ ਜਿਹੜੇ ਆਪਾਂ ਨੂੰ ਮਤਲਬ ਕੀ ਹੁੰਦਾ ਵਾ ਵੀ ਆਹ ਵੀਰ ਆਪਣੇ ਹੈਗੇ ਆ। ਤੇ ਗੁੱਡੂ ਭਾਈ ਜਿਵੇਂ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਤੇ ਆਪਣੇ ਪਠਾਨਕੋਟ ਤੋਂ ਜੋਤ ਜੋਤ ਵੀਰ, ਉਹਨਾਂ ਦਾ ਧੰਨਵਾਦ ਹੈ ਜੀ। ਰਾਜ ਉਸਤਾਦ ਜੀ, ਉਹਨਾਂ ਦਾ ਵੀ ਧੰਨਵਾਦ ਹੈ। ਸੋ ਆਪਾਂ ਨੈਕਸਟ ਟਾਈਮ ਆਪਾਂ ਫੇਰ ਆਪਣਾ ਵੀਡੀਓ ਬਣਾਵਾਂਗੇ ਤੇ ਜਿਹੜੇ ਆਪਣੇ ਭਰਾ ਰਹਿ ਗਏ ਆ, ਸਾਰੇ ਭਰਾਵਾਂ ਦਾ ਧੰਨਵਾਦ ਹੈ ਜੀ। ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਤਾਂ ਨੈਕਸਟ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।